4 ਫਰਵਰੀ ਨੂੰ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਲਈ ਨਾਮਜ਼ਦਗੀ ਪੇਪਰ ਭਰਨ ਉਪਰੰਤ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਚੋਣ ਮੈਦਾਨ ਵਿੱਚ ਉਤਾਰੇ ਉਮੀਦਵਾਰਾਂ ਨੇ ਆਪਣੀ ਆਪਣੀ ਚੋਣ ਮੁਹਿੰਮ ਨੂੰ ਭਖਾਉਂਦਿਆਂ ਪ੍ਰਚਾਰ ਵਿੱਚ ਤੇਜ਼ੀ ਲਿਆ ਦਿੱਤੀ ਹੈ, ਜਿਸ ਦੇ ਚੱਲਦਿਆਂ ਅੱਜ ਬਠਿੰਡਾ ਸ਼ਹਿਰੀ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰੂਪ ਚੰਦ ਸਿੰਗਲਾ ਨੇ ਭਾਰੀ ਗਿਣਤੀ ਵਿੱਚ ਪਾਰਟੀ ਵਰਕਰਾਂ ਨਾਲ ਕੱਪੜਾ ਮਾਰਕੀਟ ਦੀਆਂ ਦੁਕਾਨਾਂ ਉੱਪਰ ਡੋਰ ਟੂ ਡੋਰ ਕਰ ਦੁਕਾਨਦਾਰਾਂ ਨੂੰ ਅਕਾਲੀ ਦਲ ਦੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ। ਇਸ ਮੌਕੇ Taje Khabar ਨਾਲ ਖਾਸ ਗੱਲਬਾਤ ਕਰਦਿਆਂ ਸਰੂਪ ਚੰਦ ਸਿੰਗਲਾ ਨੇ ਕਿਹਾ ਕਿ ਇਲਾਕੇ ਵਿੱਚ ਹੋਏ ਚੌਤਰਫਾ ਵਿਕਾਸ ਦੇ ਨਾਲ-ਨਾਲ ਉਹਨਾਂ ਵੱਲੋਂ ਲੋਕਾਂ ਦੀ ਤਨਦੇਹੀ ਨਾਲ ਕੀਤੀ ਸੇਵਾ ਦਾ ਨਤੀਜਾ ਹੈ ਜੋ ਅੱਜ ਸਾਰਾ ਸ਼ਹਿਰ ਉਹਨਾਂ ਦੇ ਨਾਲ ਚੱਲ ਰਿਹਾ ਹੈ।
ਚੋਣ ਮੁਹਿੰਮ ਸਿਖਰਾਂ ਤੇ ਹੈ। ਲੋਕਾਂ ਦਾ ਜੋ ਚੋਣ ਪ੍ਰਤੀ ਗਰਮੀ ਹੈ, ਉਹ ਵੀ ਸਿਖਰਾਂ ਤੇ ਹੈ। ਵਰਕਰਾਂ ਦੇ ਵਿੱਚ, ਸਪੋਰਟਰਾਂ ਦੇ ਵਿੱਚ ਪੂਰਾ ਉਤਸ਼ਾਹ ਹੈ। ਅੱਜ ਤੁਸੀਂ ਕੱਪੜਾ ਮਾਰਕੀਟ ਦੇ ਵਿੱਚ ਦੇਖ ਰਹੇ ਹੋ, 2 ਦਿਨ ਪਹਿਲਾਂ ਕੋਟ ਰੋਡ ਤੇ ਦੇਖਿਆ, ਜਿਸ ਤਰ੍ਹਾਂ ਲੋਕਾਂ ਦਾ ਉਤਸ਼ਾਹ ਮਿਲ ਰਿਹਾ, ਜਿੰਨਾ ਪਿਆਰ ਮਿਲ ਰਿਹਾ, ਮੈਂ ਤਾਂ ਇਹ ਕਹੂੰਗਾ ਕਿ ਮੇਰੀ ਸੋਚ ਤੋਂ ਵੀ ਉੱਪਰ ਜਿਹੜਾ ਮੈਨੂੰ ਬਹੁਤ ਵੱਡਾ ਸਮਰਥਨ ਮਿਲ ਰਿਹਾ ਹੈ। ਇਹ ਸਾਰਾ ਕੁਝ ਜੋ ਇਸ ਏਰੀਏ ਦੀ ਹੋਈ ਡਿਵੈਲਪਮੈਂਟ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਦਿੱਤੇ ਫੰਡਾਂ ਦੇ ਗੱਫੇ, ਉਹਦੇ ਨਾਲ ਡਿਵੈਲਪਮੈਂਟ ਹੋਈ ਹੈ ਤੇ ਨਾਲ ਹੀ ਮੈਂ ਇੱਥੋਂ ਦਾ ਨੁਮਾਇੰਦਾ ਹੁੰਦਿਆਂ ਲੋਕਾਂ ਦੀ ਤਨਦੇਹੀ ਨਾਲ ਦਿਨ ਰਾਤ ਸੇਵਾ ਕੀਤੀ ਹੈ ਤੇ ਅੱਜ ਸਾਰਾ ਬਠਿੰਡਾ ਇਕੱਠਾ ਹੋ ਕੇ ਸਾਡੇ ਨਾਲ ਚੱਲ ਰਿਹਾ।
ਆਪਣੀ ਜਿੱਤ ਦਾ ਦਾਅਵਾ ਕਰਦਿਆਂ ਸਰੂਪ ਚੰਦ ਸਿੰਗਲਾ ਨੇ ਕਿਹਾ ਕਿ ਸੱਤਾ ਵਿੱਚ ਆਉਣ ਤੇ ਚੱਲਦੇ ਪ੍ਰੋਜੈਕਟਾਂ ਦੇ ਕੰਮ ਪੂਰਾ ਕਰਨ ਦੇ ਨਾਲ-ਨਾਲ ਨੌਜਵਾਨਾਂ ਲਈ ਰੋਜ਼ਗਾਰ ਦੇ ਮੌਕੇ ਪੈਦਾ ਕਰਨਾ ਸਾਡੀ ਪਹਿਲ ਕਦਮੀ ਹੋਵੇਗੀ।
ਜਿਹੜਾ ਸਾਡਾ ਇਨਫਰਾਸਟ੍ਰਕਚਰ ਹੈ, ਆਉਣ ਵਾਲੇ ਟਾਈਮ 10-15 ਸਾਲਾਂ ਵਾਸਤੇ ਤਿਆਰ ਹੋਵੇ, ਜਿਸ ਤਰ੍ਹਾਂ ਬਠਿੰਡਾ ਬਹੁਤ ਗਰੋਥ ਕਰ ਰਿਹਾ ਹੈ, ਉਹਦੇ ਲਈ ਅਸੀਂ ਇਨਫਰਾਸਟ੍ਰਕਚਰ ਬਣਾਉਣਾ, ਬਾਈਪਾਸ ਤਿਆਰ ਕਰਾਉਣੇ, ਆਲ ਇੰਡੀਆ ਮੈਡੀਕਲ ਸਾਇੰਸਿਸ ਹੈ, ਇਹਨੂੰ ਜਲਦੀ ਤਿਆਰ ਕਰਾਉਣਾ, ਜੋ ਸਾਡੀ ਸੈਂਟਰਲ ਯੂਨੀਵਰਸਿਟੀ ਹੈ ਉਹਨੂੰ ਮਤਲਬ ਜਲਦੀ ਪੂਰੀ ਫੁੱਲ ਫਲੈਜ ਜੋ ਵਰਕਿੰਗ ਤੇ ਜਾਵੇ, ਟੈਕਨੀਕਲ ਯੂਨੀਵਰਸਿਟੀ ਹੈ ਉਹਦੇ ਨਾਲ ਜਿੱਥੇ ਐਜੂਕੇਸ਼ਨ ਮਿਲੂਗੀ ਉੱਥੇ ਨਾਲ ਹੀ ਰੁਜ਼ਗਾਰ ਦੇ ਮੌਕੇ ਪੈਦਾ ਹੋਣਗੇ। ਐਂਥੋਲ ਯੂਨਿਟ ਲੱਗਿਆ, ਫਿਰ ਇੱਕ ਗੈਸ ਪਲਾਂਟ ਦਾ ਯੂਨਿਟ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਮਤਲਬ ਉਹਦੀ ਕੰਮ ਸ਼ੁਰੂ ਹੋ ਚੁੱਕਿਆ। ਤੇ ਮੈਂ ਇਹ ਕਹੂੰਗਾ ਕਿ ਬਹੁਤ ਵੱਡੇ ਪ੍ਰੋਜੈਕਟ ਇਸ ਏਰੀਏ ਦੇ ਵਿੱਚ ਆ ਰਹੇ ਨੇ ਤੇ ਇਸ ਏਰੀਏ ਦੇ ਵਿੱਚ ਹੋਰ ਵੱਡੀ ਡਿਵੈਲਪਮੈਂਟ ਹੋਵੇ ਜਿਹਦੇ ਨਾਲ ਰੁਜ਼ਗਾਰ ਦੇ ਮੌਕੇ ਪੈਦਾ ਹੋਣ ਔਰ ਕਿੱਤਾ ਮੁਖੀ ਰੁਜ਼ਗਾਰ ਵਾਸਤੇ ਸਾਡੇ ਜਿਹੜੇ ਗਏ ਆਉਣ ਵਾਲੇ ਸਟੈਪ ਰਹਿਣਗੇ ਤੇ ਉਹਦੇ ਨਾਲ ਇਸ ਏਰੀਏ ਨੂੰ ਬਹੁਤ ਹੀ ਵੱਡੀ ਜਿਹੜੀ ਹੈਗੀ ਹੈ ਰੁਜ਼ਗਾਰ ਦੇ ਮੌਕੇ ਪੈਦਾ ਕਰਨਾ ਸਾਡੀ ਇੱਕ ਇੱਕ ਪਹਿਲ ਹੋਏਗੀ।
ਜ਼ਿਕਰਯੋਗ ਹੈ ਕਿ ਬਠਿੰਡਾ ਸ਼ਹਿਰੀ ਹਲਕੇ ਤੋਂ ਜਿੱਥੇ ਕਾਂਗਰਸ ਪਾਰਟੀ ਦੇ ਦਿੱਗਜ ਨੇਤਾ ਮਨਪ੍ਰੀਤ ਸਿੰਘ ਬਾਦਲ ਚੋਣ ਮੈਦਾਨ ਵਿੱਚ ਆਪਣੀ ਜਿੱਤ ਦਾ ਦਾਅਵਾ ਕਰਦੇ ਹਨ, ਉੱਥੇ ਹੀ 2012 ਵਿਧਾਨ ਸਭਾ ਚੋਣਾਂ ਦੌਰਾਨ ਜਿੱਤ ਹਾਸਲ ਕਰਨ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰੂਪ ਚੰਦ ਸਿੰਗਲਾ ਲੋਕਾਂ ਵੱਲੋਂ ਮਿਲ ਰਹੇ ਭਰਵੇਂ ਹੁੰਗਾਰੇ ਦੀ ਗੱਲ ਕਰਦੇ ਜਿੱਤ ਦੇ ਹੌਸਲੇ ਵਿੱਚ ਨਜ਼ਰ ਆਉਂਦੇ ਹਨ। ਬਠਿੰਡਾ ਤੋਂ Taje Khabar ਲਈ ਆਲੀਆ ਵਰਮਾ ਦੀ ਰਿਪੋਰਟ।